ਲੈ ਮਤਰਾ ਮੂਲ ਜੀ ਵਧੀਆ ਖੜੀਆਂ ਨੇ ਯਾਰ ਕਮਾਲ ਦੀ ਗੱਲ ਹੈਗੀ ਸਹੀ ਗੱਲਬਾਤ ਕਰੀ ਪਈ ਹੈ ਹਾਂ ਕਿਦੋਂ ਫੋਨ ਆ ਗਿਆ ਭਾਂਦਾ ਦੁਖੀ ਖੜਖਾ ਕੀ ਗੱਲ ਖੈਰ ਹੀ ਹੋਵੇ ਉਹ ਕਿੱਥੇ ਆ ਰਹੇ ਆ ਮੈਂ ਖੇਤਾਂ 'ਚ ਹੀ ਓਏ ਪ੍ਰਾਣਾ ਆ ਰਿਹਾ ਉਹ ਵਾਲਾ ਉਹਨੂੰ ਲੈ ਕੇ ਆ ਜਾ ਅੱਗੇ ਓ ਯਾਰ ਇਹ ਪ੍ਰਾਣੇ ਨੇ ਬੜੇ ਦੁਖੀ ਕਰੇ ਯਾਰ ਕਮਾਲ ਦੀ ਗੱਲ ਹੈ ਰੁੱਸ ਕੇ ਕੁੜੀਆਂ ਆਉਂਦੀਆਂ ਨੇ ਬਤੰਦਰੇ ਤੀਜੇ ਦਿਨ ਰੁੱਸ ਕੇ ਆ ਜਾਂਦਾ ਸਾਡੇ ਕੋਲ ਫੂਲੇ ਲੈ ਕੇ ਆਉਂ ਉਹ ਕਿਆ ਖੜਿਆ ਉਹ ਤਾਂ ਉੱਥੇ ਉਹ ਖਿੱਤੇ ਖੜਾ ਏ ਗੱਡੀ ਕਿਹਦੀ ਹੈ ਮਤਲਬ ਗੱਡੀ ਗੱਡੀ ਲੈ ਕੇ ਆਇਆ ਹਾਂ ਖੇਤਾਂ ਗੱਡੀ ਦੇ ਵਿੱਚ ਹੀ ਲੈ ਕੇ ਆਇਆ ਉਹ ਨੂੰ ਜਾ ਕੇ ਹਣਾ ਆਏ ਹੋਊਗਾ ਵੀ ਹਾਂ ਗੱਡੀ ਲੈ ਕੇ ਆਇਆਗਾ ਮੈਨੂੰ ਲੈ ਕੇ ਆ ਉਹ ਮੇਰੇ ਕੋ ਗੱਡੀ ਦੂਜੀ ਹੈ ਤੂੰ ਆਏ ਘਰ ਕਿਹੜੀ ਮਰਜੀ ਗੱਡੀ ਆ ਤੂੰ ਲੈ ਕੇ ਆ ਉਹ ਨੂੰ ਬੱਦ ਕੇ ਜਾ ਦੇ ਚਲ ਮੈਂ ਭੇਜਾਂ ਸੋਰ ਜੀ ਨੂੰ ਭੇਜਾਂ ਭੇਦਾ ਭੇਦਾ ਪਰੋਣਾ ਨਹੀਂ ਦਿੰਦਾ ਉਹ ਦੋ ਜਾਣੇ ਨੇ ਦੂਜਾ ਕਿਹੜਾ ਪ੍ਰੋਣਾ ਨਾਲ ਆ ਗਿਆ ਹੁਣ ਬਾਦਾਨੀ ਕਿਹਨੂੰ ਨਾਲ ਚੱਕ ਲਿਆ ਆ ਯਾਰ ਤੂੰ ਲੈ ਕੇ ਆਉ ਉਹ ਯਾਰ ਬੜਾ ਦੁਖੀ ਕਰਿਆ ਇਹਨੇ ਹੈ ਫੇਦੀ ਕਰ ਦਿੰਗਾ ਫੇਦੀ ਮੜਾ ਜਾ ਉਹ ਜਿੰਦਰਾ ਓ ਜਿੰਦਰਾ ਹਾਂਜੀ ਉਹ ਜਾ ਯਾਰ ਤੇਰਾ ਫੁੱਫੜ ਆਇਆਗਾ ਜਾ ਕੇ ਉਹਨੂੰ ਲੈ ਕੇ ਆ ਬੜਾ ਦੁਖੀ ਕਰਿਆ ਉਹਨੇ ਗੱਡੀ ਲੈ ਜਾ ਆਪਣੀ ਵਾਲੀ ਯਾਰ ਬੜਾ ਲਹੂ ਪੀਟਾ ਫੁੱਫੜ ਨੇ ਯਾਰ ਹੈ ਉਹ ਲਹੂ ਵਰਗਾ ਲਹੂ ਹੁਣ ਜਦੋਂ ਉਹਦੇ ਨਾਲ ਕੋਈ ਉਹਦਾ ਯਾਰ ਦੋਸਤ ਆਇਆਗਾ ਅੱਡੇ ਤੇ ਖੜੇ ਨਹੀਂ ਜਾ ਕੇ ਲੈ ਕੇ ਆ ਉਹ ਯਾਰ ਦੋਸਤ ਆ ਠੀਕ ਹੈ ਹੂੰ ਭੂਆ ਰਸ ਕਿਉਂ ਦੀ ਤਾਂ ਮੈਂ ਸੁਣੀ ਸੀ ਆ ਭੈਣਾਂ ਫੁੱਫੜ ਵੀ ਆਉਣ ਲੱਗ ਗਿਆ ਅਜੇ 5 ਦਿਨ 4 ਦਿਨ ਤਾਂ ਹੋਈ ਨਹੀਂ ਗਏ ਉਹ ਯਾਰ ਫਿਰ ਗੱਲਾਂ ਬਾਤ ਚ ਕਰਦੇ ਜਿੱਥੇ ਜਾ ਕੇ ਲੈ ਲੈ ਗੱਡੀ ਲੈ ਜਾ ਆਹੀ ਲੈ ਆ ਤੂੰ ਉਹ ਇਹ ਗੱਡੀ ਉਹ ਇਹ ਤੂੰ ਲੈ ਕੇ ਆ ਉਹ ਇਹ ਫੇਰ ਨਹੀਂ ਆਊਗਾ ਤੂੰ ਜਾ ਕੇ ਆਹੀ ਲੈ ਜਾ ਬਸ ਇਹ ਫੁੱਫੜ ਵਾਲੀ ਗੱਡੀ ਦਾ ਮੈਂ ਭਾਜ ਮੈਂ ਪੱਖੀਆਂ ਭੰਨ ਦਾ ਲਿਓ ਆਜ ਉਹਦੀ ਹਾਂ ਛੱਲੀ ਕਰਾ ਦੀ ਬੁਲ੍ਹਾ ਫਿਰ ਫੁੱਫੜ ਦੀ ਅੱਜ ਖੈਰ ਨਹੀਂ ਉਰੀ ਲੈ ਆ ਮੋਟਰ ਤੇ ਆਊ ਅੱਜ ਫੁੱਫੜ ਅੱਜ ਜਿੱਥੇ ਆਇਆ ਫੁੱਫੜ ਨੂੰ ਪੱਲੀਆਂ ਲੈ ਕੇ ਦੇਵਾ ਮਗਰ ਪਾਉਣ ਨੂੰ ਪੱਲੀਆਂ ਪੁੱਲੀਆਂ ਦਾ ਤੂੰ ਕਿੱਥੇ ਆ ਗਿਆ ਹੁਣ ਖਾਫ ਆ ਕਿਤੇ ਗੋਹਾ ਕਾਹਾ ਦਾ ਨਹੀਂ ਆਇਆ ਆ ਹਾਂ ਇਹ ਵੀ ਕੀ ਯਾਦ ਕਰੂਗਾ ਆ ਜੋ ਭੱਪੜ ਨੇ ਤਪਾ ਮਾਰਿਆ ਜਿਆ ਚੰਗੀਆਂ ਗੱਲਾਂ ਥੋੜੀ ਨੇ ਯਾਰ ਦੂਜੇ ਦਿਨ ਮੂੰਹ ਚਾਟ ਕੇ ਆ ਜਾਂਦਾ ਹੈ ਬੱਬੂ ਆਇਆ ਨਹੀਂ ਹਾਲ ਤੱਕ ਉਹ ਉਹ ਕਨਾ ਤੇ ਔਰ ਮੈਨੂੰ ਤਾਂ ਨਹੀਂ ਲੱਗਦਾ ਵੀ ਆਊਗਾ ਕਿੰਨਾ ਟਾਈਮ ਹੋ ਗਿਆ ਟਾਈਮ ਕਿੰਨਾ ਹੋ ਗਿਆ ਤਾਂ ਆਹ ਤਾਂ ਦੇ 4:00 ਵੱਜ ਗਏ ਪੌਣਾ ਘੰਟਾ ਹੋ ਗਿਆ ਪਰ ਉਹਨਾਂ ਕ ਕੀਆਂ ਤੂੰ ਬੰਤਾ ਨਹੀਂ ਬਗਦਾ ਦੇਖਦੇ ਆ ਕੀ ਬਣਦਾ ਤਗੜਾ ਪਿੰਡ ਹੀ ਮੁੜ ਚੱਲਦੇ ਨੇ ਹੁਣ ਕਿੱਥੇ ਬਸ ਆਊਗੀ ਸੜ ਜਾ ਪਿੰਡਾ ਇਹ ਇਹ ਤਾਂ ਹੈਗਾ ਆਪਣਾ ਪਿੰਡ ਦਾ ਵਧੀਆਗਾ ਚਲ ਦੇਖਦੇ ਆ ਕੀ ਬਣਦਾ ਉਹ ਉਹ ਕਾਹ ਨੂੰ ਆ ਗੱਡੀ ਲੈ ਕੇ ਆਉ ਤਾ ਆ ਬੈਠਣੇ ਦੇਖੀ ਕੋਈ ਲੱਗਦਾ ਨਹੀਂ ਉਹੀ ਆ ਸਸਰੀ ਆਪੜ ਜੀ ਸਸਰੀ ਕਰਤਾ ਠੀਕ ਆ ਓਏ ਗੱਡੀ ਲਿਆਂਦੀ ਗੱਡੀਆਂ ਆਪੜੀ ਤੁਹਾਨੂੰ ਲਿਆਉਣ ਲਈ ਮੈਂ ਨਹੀਂ ਜਾਂਦਾ ਇਹ ਤਾਂ ਚਲ ਫਿਰ ਤੁਰ ਕੇ ਆ ਜਾਓ ਯਾਰ ਆਏਗਾ ਨੂੰ ਕਰਦਾ ਪਰ ਹੁਣ ਦੇਖ ਖੇਤ ਉਹ ਇੰਨੇ ਨੰਗੋ ਤੁਸੀਂ ਓਏ ਉਹ ਨੰਗ ਦੀ ਗੱਲ ਨਹੀਂ ਫਪੜਾ ਖੇਤ ਸੀਗੇ ਉੱਥੋਂ ਆਏ ਆ ਯਾਰ ਕਰੇ ਯਾਗ ਜਾਂਦਾ ਕਰੇ ਫਿਰ ਕਰੇ ਅੱਠ ਸੀਗਾ ਵੀ ਇਹ ਨਹੀਂ ਗੱਡੀ ਗੁੱਡੀ ਲਿਆਉਂਦਾ ਆਏਗਾ ਯਾਰ ਜਾਣ ਕੇ ਕਰਦੇ ਨੇ ਜਾਣ ਕੇ ਜਾਣ ਕੇ ਠਠ ਕਰਦੇ ਨੇ ਪੂਆ ਵਸਾਉਣ ਹੀ ਨਹੀਂ ਤੁਸੀਂ ਨੇ ਉਹ ਯਾਰ ਪਪੜਾ ਮੰਨਿਆ ਕਰ ਮੋਟਰ ਤੇ ਚਲਦੇ ਆ ਜਾ ਬਹਿ ਜਾ ਹੈਗਾ ਕੁਸ ਓਏ ਆ ਜਾ ਤੂੰ ਮੁਰਗਾ ਮੁਰਗਾ ਹੈਗਾ ਤਾਲਾ ਤੂੰ ਬਹਿ ਤੀ ਸੀ ਇੱਕ ਵਾਰ ਮੁਰਗਾ ਵੀ ਓਏ ਉਰੀ ਆ ਜਾ ਵਿੱਚ ਮੁਰਗੇ ਭੈਂਚ ਤੂੰ ਮਾਰੇਗਾ ਓ ਲੱਗਦਾ ਮੈਨੂੰ ਬੈਗੇ ਬੈਗੇ ਬੈਸਤਾ ਗਿਆ ਅੱਜ ਖੈਰ ਨਹੀਂ ਬਫੜਦੀ ਓਏ ਓਏ ਕੱਟ ਨਾ ਮਾਰ ਲੈ ਬਫੜਾ ਤੂੰ ਕੀ ਯਾਦ ਰੱਖੇਗਾ ਇਹ ਮਾਰੂ ਮੇਲਾ ਰਾਜ ਤੇਨੂੰ ਓ ਯਾਰ ਮੈਨੂੰ ਲੱਗ ਓਏ ਓਏ ਓ ਮਾਈ ਗੋਡਾ ਨਹੀਂ ਨਹੀਂ ਹੋਰ ਪਈ ਪਈ ਕਰਾ ਬਫੜਾ ਮੋੜਦਾ ਵੀ ਕਰ ਓ ਪਹਿਲੇ ਆ ਤੇਰੀ ਫੋਰਡ ਜੂਨਰ ਗੱਡੀ ਨੇ ਮਰਵਾਤੀ ਅੱਜ ਏ ਮੁਰਗੇ ਨੇ ਮਰਾਇਆ ਕਿ ਜਿਹੜੇ ਨੇ ਮੋਟਰ ਕਹੀ ਆ ਓਏ ਓਏ ਹੌਲੀ ਤੋਰ ਨਾ ਅੱਗੇ ਤੋਂ ਤਾਂ ਨਹੀਂ ਆਉਂਦੇ ਯਾਰ ਅੱਜ ਤੋਂ ਬਾਅਦ ਨਹੀਂ ਅੱਜ ਹੀ ਨਹੀਂ ਜਾਂਦੇ ਅੱਜ ਤੋਂ ਬਾਅਦ ਨਹੀਂ ਮਰ ਰੁੱਕ ਕੇ ਆਉਦਾ ਓਰੇ ਮੈਂ ਤਾਂ ਉੱਥੇ ਹੀ ਠੀਕ ਸੀ ਮੈਂ ਨਾਲ ਕਹਿੰਦਾ ਸੀ ਓਏ ਹੌਲੀ ਓਏ ਨਾਲ ਕਹਿੰਦਾ ਸੀ ਓਏ ਹੌਲੀ ਓਏ ਕੀ ਆ ਵੀ ਭੂਆ ਨੂੰ ਭੇਜ ਦਿਆ ਕਰ ਕੋਈ ਕੰਮ ਹੁੰਦਾ ਮੂੰ ਚੱਕ ਕੇ ਤੁਰ ਪੈਂਦਾ ਪਲਾਕੜ दारू ਦਾ ਓਏ ਕਰਦਾ ਗੱਲ ਇਹਦੇ ਨਾਲ ਪਹੁੰਚ ਗਏ ਲਾ ਬਪੜੋ ਪਹੁੰਚ ਗਏ ਆ ਖੇਤ ਆ ਗਿਆ ਆਪਣਾ ਆਏ ਓਏ ਨੀ ਤਾ ਰਜੋ ਐ ਓਏ ਆਏ ਓਏ ਓਪੜਾ ਠੀਕ ਆ ਗਾੜਾ ਠੀਕ ਆ ਯਾਰ ਮੈਂ ਤਾਂ ਨਹੀਂ ਅੱਗੇ ਤੋਂ ਆਉਂਦਾ ਹੈਗਾ ਮੈਨਾਂ ਦਾ ਖੇਤ ਲੈ ਜਾਣ ਤੋਂ ਪਹਿਲਾਂ ਆਪਾਂ ਡਾਕਟਰ ਵੀ ਲੈ ਜਾਂਦਾ ਇਹ ਵਧੀਆ ਉਹ ਕੋਈ ਗੱਲ ਨਹੀਂ ਉਫੜਾ ਉਹ ਗੱਲ ਆ ਉਹ ਬਾਪੂ ਐਂ ਮੜਾ ਇੱਧਰ ਉਫੜਾਇਆ ਹਾਂ ਆਏ ਓਏ ਗੱਡੀ ਚ ਆਉਗੇ ਨਾ ਕਿਹੜਾ ਪਤਾ ਦੀ ਬਿਥਾਲੀ ਆ ਗੱਡੀ ਆਗੀ ਇਹ ਦੁਪਹਿਰ ਤਾਂ ਬੈਲ ਗੱਡੀ ਆਹੋ ਹੋ ਆ ਗਏ ਆ ਹੀ ਗਏ ਬਸ ਤੂੰ ਆ ਹੀ ਸਮਝ ਲੈ ਵੀ ਆ ਹੀ ਗਏ ਕੀ ਗੱਲ ਆਉਣ ਵਾਲਾ ਹੀਲਾ ਤਾਂ ਆਈ ਨਹੀਂਗਾ ਇਹ ਕੋਈ ਹੀਲਾ ਆਉਣ ਵਾਲਾ ਤੂੰ ਆਪ ਦੱਸ ਸਸਰੀ ਘਰ ਜੀ ਸਸਿਕਾ ਕੀ ਗੱਲ ਹੋ ਗਈ ਹੂੰ ਤੈਂ ਤਾਂ ਆਇਆ ਵੀ ਅੱਗੇ ਤੋਂ ਆਵੇ ਨਾ ਇਹ ਭੁੱਲਾ ਯਾਰ ਹੁਣ ਯਾਰ ਜੇ ਪਿੰਡ ਜਾਂਦੇ ਗੱਡੀ ਲੈਣ ਤਾਂ ਕਿੰਨਾ ਟਾਈਮ ਲੱਗਣਾ ਫਿਰ ਫਿਰ ਤੂੰ ਗੁੱਸੇ ਹੋ ਜਾਣਾ ਸੀ ਤੂੰ ਮੈਂਟਾ ਇਹਦਾ ਵਿਗੜ ਜਾਣਾ ਜਿਹੜਾ ਹੁਣ ਟੈ ਉਹ ਲੱਗੂ ਆ ਠੀਕ ਹੁਣ ਤੇ ਦਾ ਤੂੰ ਆਂ ਦੇਗਾ ਕਰਦਾ ਕਿ ਸੱਟ ਤੂੰ ਕਿਉਂ ਟੈਨਸ਼ਨ ਲੈਣਾ ਆ ਬੈਠ ਆ ਬੈਠ ਬੈਠੀ ਹੋਰ ਕੱਖ ਬੜਾ ਹੋਣ ਗਿਆ ਲੈ ਬੈਠ ਆ ਬੈਠ ਆ ਉਹ ਬੈਠ ਪਰੋਣੇ ਉਹ ਬੈਠ ਹੋ ਮੁੰਡਿਆ ਚੱਲਦੇ ਆਂ ਭੰਜਲਾ ਓਏ ਆ ਜਾ ਓਏ ਆ ਜਾ ਓਏ ਆ ਜਾ ਬੱਜਿਆ ਓਏ ਹਾਂ ਤਾਂ ਓ ਕੱਕ ਦਾ ਬਵਾ ਜਾਂਦੇ ਓ ਮੈਂ ਤਾਂ ਓ ਚਲਦੇ ਬਾ ਦੋ ਥੱਪੇ ਹੀ ਨੇ